ਕਿਉਂਕਿ ਬੜੇ ਲੋਕ ਪੰਜਾਬ ਦੇ ਵਿੱਚ ਬੈਠੇ ਇਹ ਗੱਲ ਸੋਚਦੇ ਹੋਣਗੇ ਕਿ ਏਜੰਟ ਕਰ ਲਈਏ, ਤੇਰਾਂ ਚੌਦਾਂ ਲੱਖ ਦੇ ਦਈਏ, ਸਿੱਧੀ donkey ਲੱਗਣੀ ਆ, ਤੇ donkey ਕਦੇ ਸਿੱਧੀ ਨਹੀਂ ਹੁੰਦੀ।
ਹਾਂਜੀ। ਕਰ ਲਈ ਹਾਂਜੀ। ਬਿਲਕੁਲ ਜੀ। ਹਾਂਜੀ। ਨਹੀਂ ਹੁੰਦੀ ਜੀ। ਬਹੁਤ ਮੁੰਡੇ ਹਾਰ ਜਾਂਦੇ ਹਿੰਮਤ ਜੀ।
ਜੀ।
ਅਤੇ ਡੋਂਕਰ ਤਾਂ ਇਹ ਕਰਦੇ ਆ ਨਾ ਕਿ ਜਿੱਦਾਂ ਉਹਨਾਂ ਦਾ ਹੁੰਦਾ, ਉਹਨਾਂ ਨੇ ਆਪਣਾ ਪੈਸੇ ਲਏ ਹੁੰਦੇ ਆ ਏਜੰਟਾਂ ਦੇ ਕੋਲੋਂ, ਉਹਨਾਂ ਨੇ ਅੱਗੇ ਲੈ ਕੇ ਜਾਣਾ, ਚਾਹੇ ਉਹ ਕੁੱਟ ਕੇ ਲਿਜਾਣ ਅਤੇ ਚਾਹੇ ਜਿੱਦਾਂ ਮਰਜ਼ੀ ਉਹਨਾਂ ਨੇ ਲੈ ਕੇ ਜਾਣਾ, ਤੁਹਾਨੂੰ ਉਹਨਾਂ ਨੇ ਆਪਣੇ ਪੁਆਇੰਟ ਤੱਕ ਪਹੁੰਚਾਉਣਾ ਹੁੰਦਾ ਆ।
ਆਪਾਂ ਜਾਲ ਟੱਪਦੇ ਆ ਜਾਂ ਕਈ ਉੱਥੇ ਚੀਰ ਫਾੜ ਵੀ ਹੋ ਜਾਂਦੇ ਹੋਣਗੇ ਬੰਦਿਆਂ ਦੇ।
ਹਾਂਜੀ। ਹੋ ਜਾਂਦੇ ਜੀ, ਕਈਆਂ ਦੇ ਸੱਟਾਂ ਲੱਗਦੀਆਂ ਜੀ, ਮੁੰਡਿਆਂ ਦੇ ਬਹੁਤ ਫੱਟੜ ਬਹੁਤ ਬੰਦੇ ਹੁੰਦੇ ਉੱਥੇ।
ਹੂੰ
ਅਸੀਂ ਜੀ ਆਪਣੇ ਪੁਆਇੰਟ ਤੱਕ ਜਾ ਰਹੇ, ਟੈਕਸੀ ਜਿੱਥੋਂ ਫੜੀ ਦੀ ਆ ਨਾ, ਉਹ ਡੋਂਕਰਾਂ ਨੇ ਅਗਾਂਹ ਟੈਕਸੀਆਂ ਕੀਤੀਆਂ ਹੁੰਦੀਆਂ ਅਤੇ ਉਹ ਡੋਂਕਰਾਂ ਦਾ ਇਹ ਹੁੰਦਾ, ਜਦੋਂ ਜਾਲ ਟੱਪ ਲੈਂਦੇ ਆ ਤਾਂ ਉਹਨਾਂ ਨੇ ਬਸ ਤੁਹਾਨੂੰ ਪਹੁੰਚਾਉਣਾ ਕਿਸੇ ਤਰ੍ਹਾਂ, ਧੱਕ ਧੱਕ ਕੇ ਅੱਗੇ ਨੂੰ, ਕੁੱਟ-ਕੁੱਟ ਕੇ ਲੈ ਕੇ ਜਾਂਦੇ, ਠੁੱਡੇ ਮਾਰਦੇ।
ਜੀ। ਆ ਕੇ ਇੰਨੇ ਵੀ ਠੱਗ ਤੇ ਚੋਰ ਨਾ ਬਣੋ ਕਿ ਤੁਹਾਨੂੰ ਤੁਹਾਡਾ ਜ਼ਮੀਰ ਚੇਤਾ ਭੁੱਲ ਜਾਏ, ਤੁਹਾਨੂੰ ਤੁਹਾਡਾ ਅਤੀਤ ਚੇਤਾ ਭੁੱਲ ਜਾਏ, ਤੁਹਾਨੂੰ ਤੁਹਾਡਾ ਵਕਤ ਚੇਤਾ ਭੁੱਲ ਜਾਵੇ। ਕਹੇ ਟਾਈਮ ਤੁਸੀਂ ਵੀ ਕੱਚੇ ਸੀ। Donkey ਤਾਂ ਬਹੁਤ ਲਾਈ ਆ ਲੋਕਾਂ ਨੇ ਵਿਦੇਸ਼ਾਂ ਨੂੰ ਜਾਣ ਵਾਸਤੇ ਤੇ ਕਈਆਂ ਦੀਆਂ ਲਾਸ਼ਾਂ ਜੰਗਲਾਂ ਦੇ ਵਿੱਚ ਰਹਿ ਗਈਆਂ, ਪਰ ਅੱਜ ਦੀ donkey ਦੀ ਅਸੀਂ ਗੱਲ ਕਰਦੇ ਹਾਂ ਬਾਈ ਦੇ ਨਾਲ ਤੇ ਹੱਡ ਬੀਤੀ ਦੱਸੇਗਾ।
ਹਾਂਜੀ। ਹਾਂਜੀ।
ਆਤਮਾ ਭਿੱਜ ਜਾਂਦੀ ਨੇ ਜਦੋਂ ਕਹਾਣੀਆਂ ਸੁਣਦੇ ਆ। ਇਹ ਕਹਾਣੀਆਂ ਨਹੀਂ ਆ, ਇਹ ਅਸਲੀਅਤ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਕੀ ਨਾਂ ਹੈ ਆਪਣਾ?
ਮੇਰਾ ਨਾਮ ਬੱਬਲ ਸਿੰਘ ਭਾਜੀ।
ਜੀ।
ਹਾਂਜੀ, ਮੈਂ ਜ਼ਿਲ੍ਹਾ ਜਲੰਧਰ, ਪਿੰਡ ਮੇਰਾ ਹੈਗਾ ਸੱਦਾ ਚੱਕ, ਬਲੋਕ ਭੋਗਪੁਰ ਜੀ।
ਜੀ। ਪੰਜਾਬ ਤੋਂ ਕੰਮ ਕਰਨ ਵਾਸਤੇ ਵਿਦੇਸ਼ਾਂ ਵਿੱਚ ਆਇਆ, ਕਿਰਤ ਕਮਾਈ ਵਾਸਤੇ, ਵੱਡੇ ਵੱਡੇ ਸੁਪਨੇ ਵੀ ਹੋਣਗੇ।
ਹਾਂਜੀ। ਹਾਂਜੀ ਹਾਂਜੀ।
ਇਹਨਾਂ ਦੇ ਪਿੱਛੇ ਇੱਕ ਸਟਰਗਲ ਵੀ ਆ, ਤੇ ਉਹ ਸਟਰਗਲ ਦਾ, ਉਹ donkey ਦਾ, ਉਹ ਮਾੜੇ ਹਾਲਾਤਾਂ ਦਾ, ਉਹ ਦਿਨ ਰਾਤ ਜਿਹੜਾ ਬਤੀਤ ਕੀਤਾ ਆ, ਦੁੱਖ ਝੇਲੇ ਆ, ਕਿਉਂਕਿ ਬੜੇ ਲੋਕ ਪੰਜਾਬ ਦੇ ਵਿੱਚ ਬੈਠੇ ਇਹ ਗੱਲ ਸੋਚਦੇ ਹੋਣਗੇ ਕਿ ਏਜੰਟ ਕਰ ਲਈਏ, ਤੇਰਾਂ ਚੌਦਾਂ ਲੱਖ ਦੇ ਦਈਏ, ਸਿੱਧੀ donkey ਲੱਗਣੀ ਆ, ਤੇ donkey ਕਦੇ ਸਿੱਧੀ ਨਹੀਂ ਹੁੰਦੀ।
ਸਟਰਗਲ ਹੈ ਜੀ। ਹਾਂਜੀ। ਹਾਂਜੀ। ਕਰ ਲਈ ਹਾਂਜੀ। ਬਿਲਕੁਲ ਜੀ। ਹਾਂਜੀ। ਨਹੀਂ ਹੁੰਦੀ ਜੀ।
ਤੇ ਕਿਵੇਂ ਆਇਆ ਸੀ, ਕਿੱਥੋਂ ਸਟਾਰਟਿੰਗ ਹੋਈ?
ਅਸੀਂ ਸਰ ਪੰਜਾਬ ਤੋਂ ਪਹਿਲਾਂ ਆਏ ਦਿੱਲੀ, ਦਿੱਲੀ ਤੋਂ ਸਾਨੂੰ ਦੁਬਈ ਭੇਜਿਆ, ਦੁਬਈ ਤੋਂ ਦੁਬਈ ਸਾਡੀ ਸਟੇਅ ਸੀਗੀ ਅਤੇ ਦੁਬਈ ਤੋਂ ਬਾਅਦ ਅਸੀਂ ਆਏ ਬੈਲਗ੍ਰੇਡ, ਸਰਬੀਆ ਬੈਲਗ੍ਰੇਡ।
ਹੂੰ ਜੀ। ਜੀ। ਜੀ।
ਬੈਲਗ੍ਰੇਡ ਆਏ ਅਤੇ ਬੈਲਗ੍ਰੇਡ ਸਾਨੂੰ ਉਹਨਾਂ ਨੇ ਦੋ ਤਿੰਨ ਦਿਨ ਰੱਖਿਆ ਜੀ ਹੋਟਲ ਹੋਟਲ ਦੇ ਵਿੱਚ।
ਜੀ। ਜੀ।
ਅਤੇ ਉਸ ਤੋਂ ਬਾਅਦ ਸਾਨੂੰ ਉੱਥੋਂ ਰਵਾਨਾ ਕਰ ਦਿੱਤਾ ਗਿਆ, ਟੈਕਸੀ ਕਰਾ ਕੇ ਸਾਨੂੰ ਭੇਜ ਦਿੱਤਾ ਗਿਆ ਸਾਬੂਤੀਕਾ ਕੈਂਪ।
ਹੂੰ
ਸਰਬੀਆ ਤੋਂ ਕੁਝ ਦੂਰ ਆ, ਵਾਹਵਾ ਦੂਰ ਆ ਜੀ।
ਜੀ।
ਅਤੇ ਹਾਂਜੀ, ਉੱਥੇ ਸਾਨੂੰ ਸਾਬੂਤੀਕੇ ਕੈਂਪ ਜਿੱਦਾਂ ਤਰਪਾਲ ਪਾਏ ਆ, ਤੰਬੂ ਬਣਾਏ ਹੋਏ ਆ ਉਹਨਾਂ ਨੇ, ਝੁੱਗੀਆਂ ਟਾਈਪ ਦੇ ਕੋਈ ਘਰ ਛੋਟੇ ਛੋਟੇ ਜਿਹੇ ਬਣਾਏ ਆ।
ਜੀ। ਹੂੰ ਜੀ।
ਉੱਥੇ ਹੀ ਬਹੁਤ ਸੰਖਿਆ ਲੱਖਾਂ ਦੇ ਹਿਸਾਬ ਨਾਲ ਦੁਨੀਆ ਰਹਿ ਰਹੀ ਆ।
ਜੀ।
ਅਤੇ ਆਪਣੇ ਪੰਜਾਬੀ ਹੋਰ ਵੀ ਅਦਰ ਕੰਟਰੀਆਂ ਦੇ ਬੰਦੇ ਵਾਹਵਾ ਰਹਿ ਰਹੇ ਉੱਥੇ, ਸਾਰੇ Donkey ਲਾ ਕੇ ਆਉਣ ਲਈ ਜੀ। ਅਤੇ ਉੱਥੋਂ ਫਿਰ ਸਾਨੂੰ ਏਜੰਟ ਏਜੰਟਾਂ ਨੇ ਸਾਨੂੰ ਡੋਂਕਰਾਂ ਨਾਲ ਰਾਬਤਾ ਕਰਵਾਇਆ ਅਤੇ ਡੋਂਕਰ ਅਫਗਾਨੀ ਵੀ ਸੀਗੇ, ਪਾਕਿਸਤਾਨੀ ਵੀਰ ਵੀ ਸੀਗੇ ਆਪਣੇ ਅਤੇ ਹੋਰਾਂ ਵੀ ਅਰਬ ਕੰਟਰੀਆਂ ਦੇ ਵੀ ਲੋਕ ਵਾਹਵਾ ਸੀਗੇ ਜੀ।
ਆ ਹਾਂਜੀ। ਹੂੰ।
ਅਤੇ ਉਹ ਤੋਂ ਬਾਅਦ ਉਹਨਾਂ ਨੇ ਗਰੁੱਪਾਂ ਦੇ ਹਿਸਾਬ ਨਾਲ ਤੀਹ ਤੀਹ, ਵੀਹ ਵੀਹ, ਜਿਹੜੇ ਹਿਸਾਬ ਨਾਲ ਉਹਨਾਂ ਦੇ ਗਰੁੱਪ ਬਣਦੇ ਆ, ਉਸ ਹਿਸਾਬ ਨਾਲ ਉਹਨਾਂ ਨੇ ਉੱਥੋਂ ਬੰਦੇ ਕੱਢਣੇ ਹੁੰਦੇ ਆ ਜੀ।
ਜੀ।
ਹੰਗਰੀ ਵੱਲ ਨੂੰ ਰਵਾ ਲੈ ਕੇ ਜਾਂਦੇ ਆ ਪੈਦਲ, ਸਾਰਾ ਰਸਤੇ Donkey ਪੈਦਲ ਹੁੰਦੀ ਆ ਜੀ।
ਜੀ।
ਅਤੇ ਬਸ ਕਿੱਟਾਂ ਦੇ ਵਿੱਚ, ਸਾਡੇ ਕੋਲ ਕਿੱਟਾਂ ਹੁੰਦੀਆਂ, ਉਹਦੇ ਵਿੱਚ ਨੋਰਮਲ ਖਾਣ ਨੂੰ ਬਸ ਬਿਸਕੁਟ, ਭੁਜੀਆ ਬਸ ਇੱਕ, ਜਾਂ ਪਾਣੀ ਦੀਆਂ ਬੋਤਲਾਂ ਹੁੰਦੀਆਂ ਆ।
ਹੂੰ।
ਅਤੇ ਜੀ ਉਹ ਫਿਰ ਡੋਂਕਰ ਰਾਤ ਨੂੰ Donkey ਲਵਾਉਂਦੇ, ਦਿਨੇ ਨਹੀਂ ਲੱਗਦੀ ਇਹ Donkey.
ਕਈ ਵਾਰ ਸੁਣਿਆ ਵਾ ਕਿ Donkey ਦੀ ਗੱਲਬਾਤ ਜਦੋਂ ਲੋਕ ਦੱਸਦੇ ਨੇ ਕਿ ਇਹੋ ਜਿਹੇ ਹਾਲਾਤ ਹੁੰਦੇ ਨੇ, ਲੋਕ ਉੱਥੋਂ ਆਸ ਛੱਡ ਜਾਂਦੇ ਨੇ ਜਿਊਣ ਦੀ।
ਹਾਂਜੀ ਹਾਂਜੀ। ਛੱਡ ਜਾਂਦੇ।
ਜਦੋਂ ਦੇਖਦੇ ਆ ਉਹਨਾਂ ਜੰਗਲਾਂ ਨੂੰ, ਸ਼ਾਇਦ ਉੱਥੋਂ ਕਈਆਂ ਦੀਆਂ ਲਾਸ਼ਾਂ ਵੀ ਵਾਪਸ ਨਹੀਂ ਗਈਆਂ ਹੋਣਗੀਆਂ, ਤੇ ਬਹੁਤ ਸਾਰੇ ਲੋਕ ਪਰੇਸ਼ਾਨ ਉੱਥੇ ਆ ਕੇ ਹੁੰਦੇ ਨੇ, ਤੇ ਉੱਥੇ ਆ ਕੇ ਅਸਲ ਮਹਿਸੂਸ ਹੁੰਦਾ ਹੀ ਕਿ ਇਹ ਉਹ ਜੰਗ ਆ ਜਿਹਨੂੰ ਸ਼ਾਇਦ ਅੱਜ ਮੈਂ ਹਾਰ ਜਾਣਾ ਆ, ਕਿ ਸ਼ਾਇਦ ਮੈਂ ਕਿਸੇ ਪਾਸੇ ਨਹੀਂ ਜਾ ਸਕਦਾ।
ਬਹੁਤ ਬਹੁਤ ਨਹੀਂ ਜੀ। ਹਾਂਜੀ। ਬਿਲਕੁਲ ਜੀ। ਹਾਂਜੀ, ਬਹੁਤ ਮੁੰਡੇ ਹਾਰ ਜਾਂਦੇ ਹਿੰਮਤ ਜੀ।
ਜੀ।
ਅਤੇ ਡੋਂਕਰ ਤਾਂ ਇਹ ਕਰਦੇ ਆ ਨਾ ਕਿ ਜਿੱਦਾਂ ਉਹਨਾਂ ਦਾ ਹੁੰਦਾ, ਉਹਨਾਂ ਨੇ ਆਪਣਾ ਪੈਸੇ ਲਏ ਹੁੰਦੇ ਆ ਏਜੰਟਾਂ ਦੇ ਕੋਲੋਂ, ਉਹਨਾਂ ਨੇ ਅੱਗੇ ਲੈ ਕੇ ਜਾਣਾ, ਚਾਹੇ ਉਹ ਕੁੱਟ ਕੇ ਲਿਜਾਣ ਅਤੇ ਚਾਹੇ ਜਿੱਦਾਂ ਮਰਜ਼ੀ ਉਹਨਾਂ ਨੇ ਲੈ ਕੇ ਜਾਣਾ ਤੁਹਾਨੂੰ, ਉਹਨਾਂ ਨੇ ਆਪਣੇ ਪੁਆਇੰਟ ਤੱਕ ਪਹੁੰਚਾਉਣਾ ਹੁੰਦਾ ਆ। ਅਤੇ ਵਿੱਚੋਂ ਕਈ ਨਹੀਂ ਪਹੁੰਚ ਸਕਦੇ, ਆਪਣੀ Donkey ਨਹੀਂ ਪੂਰੀ ਕਰਦੇ ਆ ਜੀ, ਉਹ ਵਿਚਾਰੇ ਫਿਰ ਮਗਰ ਆ ਜਾਂਦੇ ਵਾਪਸ। ਅਤੇ ਕਈ ਰੋਂਦੇ ਕੁਰਲਾਉਂਦੇ ਆ, ਕਈ ਵਿਚਾਰਿਆਂ ਨੂੰ ਰਾਹ ਦੇ ਵਿੱਚ ਹੀ ਛੱਡ ਦਿੱਤਾ ਜਾਂਦਾ ਜੀ।
ਹੂੰ।
ਏਜੰਟ ਨਹੀਂ ਲੈ ਕੇ ਜਾਂਦੇ ਨਾਲ, ਡੋਂਕਰ ਛੱਡ ਜਾਂਦੇ ਆ ਰਾਹ ਦੇ ਵਿੱਚ ਹੀ। ਤਾਂ ਜੀ ਅਤੇ ਜਿਹੜਾ ਆਪਣਾ ਹੁੰਦਾ ਸਾਰਾ ਸਮਾਨ, ਉਹ ਫਿਰ ਜਦੋਂ ਜਾਲ ਟੱਪਦੇ ਉਦੋਂ ਸਾਰਾ ਕੁਛ ਢਾਹ ਦਿੰਦੇ ਆ ਜੀ ਉੱਥੇ ਹੀ।
ਜਾਲ ਟੱਪਦੇ ਹੋ?
ਹਾਂਜੀ, ਹੰਗਰੀ ਵਾਲਾ ਜਾਲ, ਹੰਗਰੀ ਵਾਲਾ ਜਾਲ ਜੀ।
ਕਿਹੜਾ ਜਾਲ ਟੱਪਦੇ?
ਉਹ ਹੰਗਰੀ ਵਾਲਾ ਜਾਲ ਟੱਪਣਾ ਪੈਂਦਾ ਜੀ ਅਤੇ ਉਹ ਰਾਤ ਨੂੰ ਹੀ ਟਪਾਉਂਦੇ ਆ, ਦਿਨੇ ਨਹੀਂ।
ਜਿਹਦੇ ਵਿੱਚ ਕਰੰਟ ਵਹਿੰਦੇ ਹੁੰਦਾ ਉਹ ਜਾਲ?
ਹਾਂਜੀ, ਜਿਨ੍ਹਾਂ ਦੇ ਵਿੱਚ ਕਰੰਟ ਛੱਡਿਆ ਜਾਂਦਾ, ਪਰ ਉਸ ਵੇਲੇ ਉਹਨਾਂ ਦੀ ਹੁੰਦੀ ਸੈਟਿੰਗ ਏਜੰਟਾਂ ਦੀ, ਅਤੇ ਉਸ ਵੇਲੇ ਨਹੀਂ ਕਰੰਟ ਹੁੰਦਾ ਆ ਜਦੋਂ ਬੰਦਿਆਂ ਨੂੰ ਲੰਘਾਇਆ ਜਾਂਦਾ ਆ। ਅਤੇ ਉੱਥੇ ਕੈਮਰੇ ਲੱਗੇ ਹੁੰਦੇ ਆ ਜੀ ਦੂਸਰੇ, ਉਹ ਜਿਹੜੇ ਕੈਮਰੇ ਸੀ ਸੀ ਟੀ ਵੀ ਕੈਮਰੇ ਹੁੰਦੇ ਲੱਗੇ।
ਨਹੀਂ, ਜਿਹੜੇ ਆਪਾਂ ਜਾਲ ਟੱਪਦੇ ਆ ਜਾਂ ਕਈ ਉੱਥੇ ਚੀਰ ਫਾੜ ਵੀ ਹੋ ਜਾਂਦੇ ਹੋਣਗੇ ਬੰਦਿਆਂ ਦੇ।
ਹਾਂਜੀ। ਹੋ ਜਾਂਦੇ ਜੀ, ਕਈਆਂ ਦੇ ਸੱਟਾਂ ਲੱਗਦੀਆਂ ਜੀ, ਮੁੰਡਿਆਂ ਦੇ ਬਹੁਤ ਫੱਟੜ ਬਹੁਤ ਬੰਦੇ ਹੁੰਦੇ ਉੱਥੇ।
ਹੂੰ।
ਮੁੰਡੇ ਵਿਚਾਰੇ ਬਹੁਤ ਫੱਟੜ ਹੁੰਦੇ ਆ, ਡਿੱਗ ਪੈਂਦੇ ਜਾਲ ਦੇ ਵਿੱਚ, ਡਿੱਗ ਜਾਂਦੇ ਆ ਅਤੇ ਉਹ ਆਰਮੀ ਆ ਜਾਂਦੀ, ਆਰਮੀ ਚੱਕ ਕੇ ਉਹਨਾਂ ਨੂੰ ਫਿਰ ਕੁੱਟਦੀ ਆ, ਕੁੱਟ ਮਾਰਦੀ ਆ।
ਹੂੰ। ਹੁਣ ਇਹ ਤਾਂ ਹੈਗੀ ਆ ਏਜੰਟਾਂ ਦੀ ਤੇ ਡੌਂਕਰਾਂ ਦੀ ਕਹਾਣੀ। ਡੌਂਕਰ ਕੁੱਟਦੇ ਵੀ ਆ, ਮਾਰਦੇ ਵੀ ਆ, ਸਾਰਾ ਕੁਝ ਕਰਦੇ ਆ, ਤੇ ਭੁੱਖੇ ਵੀ ਰਹਿਣਾ ਪੈਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਭੁੱਖੇ ਭਾਣੇ ਰਹਿਣਾ ਪੈਂਦਾ, ਹਾਂਜੀ ਜੀ, ਬਿਲਕੁਲ ਭਾਅ ਜੀ। ਬਿਨਾਂ ਪਾਣੀ ਤੋਂ ਤਿੰਨ ਤਿੰਨ ਚਾਰ ਚਾਰ ਦਿਨ, ਹਫ਼ਤਾ ਵੀ ਲੱਗ ਜਾਂਦਾ ਕਈਆਂ ਨੂੰ, ਵਾਹਵਾ ਟਾਈਮ ਲੱਗ ਜਾਂਦਾ।
ਹਾਂ।
ਮੀਂਹ ਬੜਾ, ਮੀਂਹ ਨਹੀਂ ਹਟਦਾ ਜੀ ਉੱਥੇ ਜੰਗਲਾਂ ਦੇ ਵਿੱਚ ਬੜਾ ਮੀਂਹ ਪੈਂਦਾ।
ਕੋਈ ਉਹ ਦਿਨ ਤੁਹਾਨੂੰ ਯਾਦ ਹੋਵੇ ਜਿੱਦਣ ਤੁਸੀਂ ਆਪਣੀ ਮੌਤ ਨੂੰ ਕਰੀਬੀ ਦੇਖਿਆ ਹੋਵੇ ਲਾਗਿਓਂ?
ਬਿਲਕੁਲ ਭਾਅ ਜੀ, ਅਸੀਂ ਨਾ ਜਾਲ ਟੱਪ ਕੇ ਅਤੇ ਬੜਾ ਰਾਤ ਦੇ ਡੇਢ ਦੋ ਵਜੇ ਦਾ ਟਾਈਮ ਸੀਗਾ ਅਤੇ ਅਸੀਂ ਜੀ ਆਪਣੇ ਪੁਆਇੰਟ ਤੱਕ ਜਾ ਰਹੇ, ਟੈਕਸੀ ਜਿੱਥੋਂ ਫੜੀ ਦੀ ਆ ਨਾ, ਉਹ ਡੋਂਕਰਾਂ ਨੇ ਅਗਾਂਹ ਟੈਕਸੀਆਂ ਕੀਤੀਆਂ ਹੁੰਦੀਆਂ ਅਤੇ ਉਹ ਡੋਂਕਰਾਂ ਦਾ ਇਹ ਹੁੰਦਾ, ਜਦੋਂ ਜਾਲ ਟੱਪ ਲੈਂਦੇ ਆ ਤਾਂ ਉਹਨਾਂ ਨੇ ਬਸ ਤੁਹਾਨੂੰ ਪਹੁੰਚਾਉਣਾ ਕਿਸੇ ਤਰ੍ਹਾਂ, ਧੱਕ ਧੱਕ ਕੇ ਅੱਗੇ ਨੂੰ, ਕੁੱਟ-ਕੁੱਟ ਕੇ ਲੈ ਕੇ ਜਾਂਦੇ, ਠੁੱਡੇ ਮਾਰਦੇ।
ਹੂੰ ਜੀ।
ਅਤੇ ਸਾਡੇ ਵਿੱਚੋਂ ਮੈਨੂੰ ਯਾਦ ਹੈ ਜੀ, ਬਹੁਤ ਮੁੰਡੇ ਵਿਚਾਰੇ, ਤੀਹ ਜਣੇ ਸੀਗੇ ਅਸੀਂ, ਜਿਹਦੇ ਵਿੱਚੋਂ ਨਾ ਸੋਲਾਂ ਮੁੰਡੇ ਪਹੁੰਚੇ ਜੀ ਭਾਅ ਜੀ।
ਹੂੰ
ਬਾਕੀ ਵਿਚਾਰੇ ਜੰਗਲ ਦੇ ਵਿੱਚ ਰਹਿ ਗਏ, ਕੋਈ ਭੁੱਖਾ ਪਾਣਾ ਰਹਿ ਗਿਆ, ਉਹ ਹਿੰਮਤ ਹਾਰ ਗਿਆ ਜੀ, ਨਹੀਂ ਅਸੀਂ ਨਹੀਂ ਜਾਣਾ। ਅਤੇ ਬਾਰਿਸ਼ ਪੈ ਰਹੀ ਸੀਗੀ ਬੜੀ ਜੀ ਉਸ ਰਾਤ।
ਭੁੱਖਾ ਭਾਣਾ ਰਹਿ ਗਿਆ ਕੋਈ, ਉਹ ਕੀ ਗੱਲ ਅੱਗੇ ਪਹੁੰਚੇ ਨਹੀਂ?
ਨਹੀਂ ਪਹੁੰਚੇ ਭਾਅ ਜੀ ਉਹ ਪੰਦਰਾਂ।
ਉਹਨਾਂ ਦਾ ਕੀ ਬਣਿਆ ਫਿਰ?
ਉਹ ਭਾਅ ਜੀ ਵਾਪਸ ਚਲ ਗਏ, ਕੁਝ ਵਾਪਸ ਕਿਸੇ ਨੂੰ ਆਰਮੀ ਨੇ ਚੱਕ ਲਿਆ ਅਤੇ ਕੁਝ ਦਿੱਲੀ ਵਾਪਸ ਚਲ ਗਏ।
ਕਿ ਕੁੱਟ ਆਰਮੀ ਵਾਲੇ ਵੀ ਕੁੱਟਦੇ?
ਹਾਂਜੀ, ਆਰਮੀ ਵਾਲੇ ਵੀ ਕੁੱਟਦੇ ਆ, ਆਰਮੀ ਵਾਲੇ ਤਾਂ ਕੁੱਟਦੇ ਹੀ ਆ ਜੀ।
ਹੂੰ
ਅਤੇ ਜਦੋਂ ਆਰਮੀ ਵਾਲਿਆਂ ਨੇ ਮੁੜ ਕੇ ਪੁਲਿਸ ਵਾਲਿਆਂ ਦੇ ਹਵਾਲੇ ਕਰ ਦੇਣਾ, ਪੁਲਿਸ ਵਾਲਿਆਂ ਨੇ ਤੁਹਾਨੂੰ ਫਿਰ ਵਾਪਸ ਬੈਲਗ੍ਰੇਡ ਭੇਜ ਦੇਣਾ ਜੀ। ਅਤੇ ਬੈਲਗ੍ਰੇਡ ਦੇ ਉੱਥੇ ਜਾ ਕੇ ਫਿਰ ਏਜੰਟ ਆਪੋ ਆਪਣੇ ਬੰਦਿਆਂ ਦੀ ਦੁਬਾਰਾ donkey ਲਵਾਉਂਦੇ ਜੇ ਲੱਗਦੀ ਹੋਵੇ।
ਨਹੀਂ, ਜਿਹੜੇ ਕੋਈ ਇੱਦਾਂ ਦਾ ਵਾਕਿਆ ਤੁਹਾਨੂੰ ਯਾਦ ਹੋਵੇ ਜਿਹਦੇ ਵਿੱਚ ਤੁਸੀਂ ਮਤਲਬ ਕਿ ਉੱਥੇ ਗਏ ਹੋ, ਤੁਹਾਨੂੰ ਲੱਗਾ ਆ ਕਿ ਤੁਸੀਂ ਆਪਾਂ ਆਪਣੇ ਚੈਨਲ ਦੇ ਥਰੂ ਉਹ ਸਾਂਝੀ ਗੱਲ ਕਰ ਦਈਏ, ਜਿੱਥੋਂ ਤੁਹਾਨੂੰ ਆਪਣੀ ਮਾਂ ਵੀ ਯਾਦ ਆਈ ਹੋਵੇ, ਤੁਹਾਨੂੰ ਆਪਣਾ ਪਰਿਵਾਰ ਵੀ ਯਾਦ ਆਇਆ ਹੋਵੇ, ਤੁਹਾਨੂੰ ਆਪਣੇ ਉਹ ਦਿਨ ਯਾਦ ਆਏ ਹੋਣਗੇ ਕਿ ਜਦੋਂ ਅਸੀਂ ਘਰ ਵਿੱਚ ਹੁੰਦੇ ਸੀ, ਰਹਿੰਦੇ ਸੀ, ਮਾਂ ਦੀਆਂ ਪੱਕੀਆਂ ਖਾਂਦੇ ਸੀ, ਤੇ ਉਹ ਗੱਲ ਯਾਦ ਹੋਵੇ ਸ਼ਾਇਦ ਮੈਂ ਆਪਣੇ ਮਾਪਿਆਂ ਨੂੰ ਮਿਲਣਾ ਆ ਕਿ ਨਹੀਂ ਮਿਲਣਾ, ਹੁਣ ਮੈਂ ਸ਼ਾਇਦ ਫਸ ਗਿਆ ਆ, ਇਹ ਕੰਮ ਬਹੁਤ ਗਲਤ ਪੈਰ ਪੱਟ ਲਿਆ ਆ, ਉਹਦੇ ਬਾਰੇ।
ਹਾਂਜੀ। ਹਾਂਜੀ। ਬਹੁਤ ਭਾਅ ਜੀ, ਬਹੁਤ ਜੀ। ਹਾਂਜੀ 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 ਹਾਂਜੀ। ਹਾਂਜੀ ਭਾਅ ਜੀ, ਇਹ ਤਾਂ ਚਲੋ ਜਦੋਂ ਆਪਾਂ ਜਾਈਦਾ ਰਸਤੇ ਦੇ ਵਿੱਚ ਬਹੁਤ ਮੁਸ਼ਕਿਲਾਂ ਆਉਂਦੀਆਂ ਆ। ਹਾਂਜੀ, ਫਸੇ ਵੀ ਹੁੰਦੇ ਆ ਸਾਰੇ, ਕਿਉਂਕਿ ਏਜੰਟਾਂ ਨੂੰ ਬਾਰਾਂ ਬਾਰਾਂ, ਤੇਰ੍ਹਾਂ ਤੇਰ੍ਹਾਂ, ਪੰਦਰਾਂ ਪੰਦਰਾਂ, ਸਤਾਰਾਂ ਸਤਾਰਾਂ ਲੱਖ ਰੁਪਈਆ ਮਗਰੋਂ ਦਿੱਤਾ ਹੁੰਦਾ ਆ, ਕਰਜ਼ਾ ਚੱਕ ਕੇ ਕਈਆਂ ਨੇ ਵਿਆਜ 'ਤੇ ਲੈ ਕੇ ਪੈਸੇ ਦਿੱਤੇ ਹੁੰਦੇ ਆ।
ਹੂੰ
ਵਾਪਸ ਤਾਂ ਭਾਅ ਜੀ ਆਪਾਂ ਮੁੜ ਨਹੀਂ ਸਕਦੇ ਹਾਂ।
ਹੂੰ
ਅਤੇ ਵੀਰ ਤਾਂ ਬਸ ਨਾਲ ਦੇ ਸਾਥੀ ਮੁੰਡੇ ਇਹੀ ਸੋਚਦੇ ਆ ਕਿ ਆਪਾਂ ਵਾਪਸ ਨਹੀਂ ਜਾਣਾ, ਹਿੰਮਤ ਤਾਂ ਪੂਰੀ ਭਾਅ ਜੀ ਕਰਦੇ ਆ ਕਿ ਹਾਂ ਚਲੋ ਅਸੀਂ ਪਹੁੰਚ ਜਾਈਏ ਯੂਰਪ, ਪਹੁੰਚਣਾ ਕਿਸੇ ਨਾ ਕਿਸੇ ਤਰ੍ਹਾਂ।
ਕੋਈ ਇੱਦਾਂ ਦਾ ਵਾਕਿਆ, ਕੋਈ ਇੱਦਾਂ ਦੀ ਘਟਨਾ ਤੁਹਾਡੇ ਨਾਲ ਦੇ ਗਰੁੱਪ ਦੇ ਵਿੱਚ ਜਿਹੜਾ ਬੰਦਾ ਬਹੁਤ ਹੀ ਪਛਤਾਉਂਦਾ ਹੋਵੇ, ਜਿਹੜਾ ਬੰਦਾ ਮਤਲਬ ਕਿ ਕਹਿੰਦਾ ਹੋਵੇ ਕਿ ਮੈਂ ਹੁਣ ਬਹੁਤ ਗਲਤੀ ਕਰ ਲਈ, ਗਲਤੀ ਕਰ ਲਈ, ਜਾਂ ਬਿਮਾਰ ਹੋ ਗਿਆ, ਜਾਂ ਕੋਈ ਕਿਸੇ ਦੇ ਕੋਈ ਸੱਟ ਪੇਟ ਲੱਗ ਗਈ?
ਅਤੇ ਹਾਂਜੀ। ਗਲਤੀ ਗਲਤੀ ਕੀਤੀ, ਹਾਂਜੀ। ਬਿਮਾਰ ਹੋ ਗਿਆ, ਹਾਂਜੀ। ਹਾਂਜੀ ਭਾਅ ਜੀ, ਇੱਕ ਨਾ ਮੁੰਡਾ ਸਾਡੇ ਨਾਲ ਸੀਗਾ ਹੁਸ਼ਿਆਰਪੁਰ ਦਾ, ਅਤੇ ਉਹਦੇ ਨਾ ਜਿੱਦਾਂ ਇੰਡੀਆ ਹੀ ਐਕਸੀਡੈਂਟ ਹੋਈ ਸੀ, ਉਹਦਾ ਐਕਸੀਡੈਂਟ ਹੋਇਆ ਸੀਗਾ ਅਤੇ ਉਹਦੇ ਰਾਡ ਪਈ ਸੀ ਇੱਥੇ ਪੱਟ ਪੱਟ ਦੇ ਵਿੱਚ, ਅਤੇ ਉਹ ਨਾ ਜਾਲ ਤੋਂ ਡਿੱਗ ਪਿਆ ਭਾਅ ਜੀ।
ਜੀ।
ਉਹਨੇ ਜਿੱਦਾਂ ਨਾ ਪੌੜੀਆਂ ਲੱਗੀਆਂ ਹੁੰਦੀਆਂ, ਜਦੋਂ ਆਪਾਂ ਜਾਲ ਪਾਰ ਕਰਦੇ ਹਾਂ ਤਾਂ ਪੌੜੀਆਂ ਲੱਗੀਆਂ ਹੁੰਦੀਆਂ ਸਟੀਲ ਵਾਲੀਆਂ, ਅਤੇ ਉਹ ਤੀਜੀ ਪੌੜੀ ਨਹੀਂ ਲੱਗੀ, ਤੀਜੀ ਕਿ ਚੌਥੀ ਪੌੜੀ ਨਹੀਂ ਲੱਗੀ ਸੀ, ਉਹਨੇ ਛਾਲ ਮਾਰੀ। ਬਾਰਾਂ ਫੁੱਟ ਦਾ ਕਾਫੀ ਲੰਬਾ ਹੁੰਦਾ ਜਾਲ ਜੀ।
ਜੀ।
ਹਾਂਜੀ, ਅਤੇ ਉਹਨੇ ਛਾਲ ਮਾਰੀ, ਉਹਦਾ ਨਾ ਪੱਟ ਦੀ ਉਹ ਸੱਟ ਜਿਹੜੀ ਚੋਟ ਸੀ ਉਹ ਫੇਰ ਤੋਂ ਦੁਬਾਰਾ ਪੀੜ ਹੋਣ ਡੈ ਪਈ। ਅਤੇ ਉਹ ਜੀ ਡੋਂਕਰਾਂ ਨੇ ਫਿਰ ਉਹਨੂੰ ਬੜਾ ਉਹਨੇ ਕਿਹਾ ਕਿ ਨਹੀਂ ਮੇਰੇ ਕੋਲੋਂ ਨਹੀਂ ਤੁਰਿਆ ਜਾਂਦਾ। ਬੜਾ ਸਾਨੂੰ ਵੀ ਅਫਸੋਸ ਹੋਇਆ ਯਾਰ, ਅਸੀਂ ਅਸੀਂ ਵੀ ਹਿੰਮਤ ਕੀਤੀ, ਉਹਨੂੰ ਮੋਢਿਆਂ 'ਤੇ ਚੱਕ ਕੇ ਲੈ ਕੇ ਗਏ ਵਾਹਵਾ ਦੂਰ ਤੱਕ।
ਪਰ ਜੀ ਐਂਡ 'ਤੇ ਆਣ ਕੇ ਉਹ ਵਿਚਾਰਾ ਹਿੰਮਤ ਹਾਰ ਗਿਆ, ਬੇਹੋਸ਼ ਹੋ ਗਿਆ, ਉਹ ਡਿੱਗ ਪਿਆ ਜੀ ਉੱਥੇ।
ਤੁਸੀਂ ਇਹ ਪਿੱਛੇ ਗੱਲ ਕੀਤੀ ਹੈ ਤਰਪਾਲ ਦੀ,
ਹਾਂਜੀ, ਉਹ ਝੁੱਗੀਆਂ ਝੌਂਪੜੀਆਂ ਦੀ ਜੀ। ਉਹ ਉਹ ਸਾਬੂ ਤੇ ਕਈ ਸਰਬੀਆ ਬੈਲਗ੍ਰੇਡ ਤੋਂ ਨਾ ਢਾਈ ਤਿੰਨ ਸੌ ਕਿਲੋਮੀਟਰ ਅੱਗੇ ਜਾ ਕੇ ਜੰਗਲਾਂ ਦੇ ਵਿੱਚ ਉਹਨਾਂ ਨੇ ਨਾ ਕੈਂਪ ਜਿਹੇ ਬਣਾਏ ਆ, ਜਿੱਦਾਂ ਆਪਣੇ ਮੁੰਡੇ ਜਿਹੜੇ ਜਾਂਦੇ ਆ ਡੋਂਕਰਾਂ ਦੇ ਥਰੂ, ਉਹਨਾਂ ਨੂੰ ਰੱਖਿਆ ਜਾਂਦਾ ਜੀ ਉੱਥੇ।
ਉਹ ਕਿੱਦਾਂ, ਉਹਦੀ ਕੀ ਜੀ
ਇੱਦਾਂ ਥੱਲੇ ਮਿੱਟੀ 'ਤੇ ਲੰਮਾ ਪਾਇਆ ਜਾਂਦਾ ਜੀ ਅਤੇ ਉੱਥੇ, ਹਾਂਜੀ, ਥੱਲੇ ਕੋਈ ਨਹੀਂ ਸੇਫਟੀ ਹੁੰਦੀ ਉੱਥੇ ਜੀ।
ਮਿੱਟੀ ਤੇ ਲੰਮਾ ਪਿਆ ਜੀ।
ਜਿੱਦਾਂ ਆਪਣੇ ਪਿੰਡ ਉਹਦੇ ਨਾਲੋਂ ਚੰਗੇ ਤਾਂ ਆਪਣੇ ਡੰਗਰਾਂ ਦੀ ਸੇਵਾ ਕੀਤੀ ਜਾਂਦੀ ਆ, ਪਰ ਇਸ ਹਿਸਾਬ ਦਾ ਵਾਰਤਾਲਾਪ ਹੁੰਦਾ ਜੀ ਆਪਣੇ ਬੰਦਿਆਂ ਦੇ ਨਾਲ।
ਜੀ।
ਡੋਂਕ ਏਜੰਟ ਪੈਸੇ ਵੀ ਲੈਂਦੇ ਆ ਇੰਨਾ ਇੰਨਾ ਜੀ, ਅਤੇ ਪਰ ਉੱਥੇ ਕੋਈ ਸੇਫਟੀ ਨਹੀਂ ਆਪਣੇ ਬੰਦਿਆਂ ਦੀ ਜੀ।
ਅੱਛਾ, ਚਲੋ ਗੈਰ ਕਾਨੂੰਨੀ ਤਰੀਕਾ ਤਾਂ ਗੈਰ ਕਾਨੂੰਨੀ ਹੈ ਨਾ।
ਹਾਂਜੀ।
ਹੁਣ ਤੁਸੀਂ ਉਹ ਤੋਂ ਬਾਅਦ ਇੰਨੀ donkey ਲਾਈ ਆ, ਇੰਨਾ ਤਸ਼ੱਦਦ ਸਿਆ, ਕਿੰਨਾ ਟਾਈਮ ਟੋਟਲ ਲੱਗਾ donkey ਦੇ ਵਿੱਚ ਤੁਹਾਨੂੰ?
Donkey ਦੇ ਵਿੱਚ ਭਾਈ ਸਾਨੂੰ ਮੈਕਸੀਮਮ ਟਾਈਮ ਲੱਗ ਗਿਆ ਜੀ, ਥ੍ਰੀ ਮੰਥ ਪੂਰੇ ਲੱਗ ਗਏ ਸੀ ਜੀ।
ਨੱਬੇ ਦਿਨ ਲੱਗੇ ਤੁਹਾਨੂੰ ਭੁੱਖੇ ਭਾਣੇ ਬਿਨਾਂ ਰੋਟੀ ਤੋਂ, ਕਦੇ ਮਿਲ ਜਾਣੀ ਕਦੇ ਨਹੀਂ ਮਿਲਣੀ, ਕਦੇ ਖਾਣੀ ਕਦੇ ਨਹੀਂ ਖਾਣੀ।
ਹਾਂਜੀ ਹਾਂਜੀ। ਹਾਂ, ਨਹੀਂ ਮਿਲਣੀ ਭਾਜੀ, ਬਸ ਜੀ। ਹਾਂਜੀ
ਤੇ ਮੈਂ ਇਹ ਗੱਲ ਪੁੱਛਣੀ ਆ ਕਿ ਅੱਜ ਤੁਸੀਂ ਸਪੇਨ ਦੇ ਵਿੱਚ ਆ ਗਏ ਹੋ, ਇੱਥੇ ਪਹੁੰਚ ਗਏ ਹੋ, ਹੁਣ ਉਹ ਕਿਹੜੀ ਗੱਲ ਆ, ਉਹ ਕਿਹੜੀਆਂ ਪਰੇਸ਼ਾਨੀਆਂ ਤੁਹਾਨੂੰ ਇੱਥੇ ਆ ਕੇ ਵੀ ਆਉਣ ਡੀਆਂ?
ਹਾਂਜੀ ਭਾਈ। ਹਾਂਜੀ।
ਹੁਣ ਹੁਣ ਤੇ ਬੰਦਾ ਤੇ ਇਹ ਸੋਚਦਾ ਕਿ ਮੈਂ ਇੱਕ ਵਾਰੀ donkey ਦੇ ਵਿੱਚ ਬੈਠਾ, ਮੈਂ ਪਹੁੰਚ ਜਾਣਾ ਹੁਣ ਸਪੇਨ, ਸਪੇਨ ਜਾ ਕੇ ਸ਼ਾਇਦ ਫਰਾਰੀਆਂ ਹੋਣੀਆਂ ਮੂਹਰੇ, ਸ਼ਾਇਦ ਗੱਡੀਆਂ ਹੋਣਗੀਆਂ ਮੂਹਰੇ, ਸ਼ਾਇਦ ਕੋਟ ਪੈਂਟ ਪ੍ਰੈਸ ਕਰਕੇ ਰੱਖਿਆ ਹੋਇਆ ਆ, ਉਹ ਪਾਉਣਾ ਤੇ ਦਫ਼ਤਰ 'ਚ ਬਹਿ ਜਾਣਾ।
ਹਾਂਜੀ। ਹਾਂਜੀ ਭਾਈ। ਹਾਂਜੀ। ਹਾਂਜੀ ਬਿਲਕੁਲ।
ਤੇ ਇੱਥੇ ਆ ਕੇ ਵੀ ਆ ਕੇ ਮਿਹਨਤ ਕਰਨੀ ਪੈ ਰਹੀ ਆ, ਉਦੋਂ ਵੀ ਬੁਰਾ ਹਾਲ ਕਈਆਂ ਦਾ ਹੁੰਦਾ ਵਾ, donkey ਨਾਲੋਂ ਵੀ ਜ਼ਿਆਦਾ।
ਬਹੁਤ। ਹਾਂਜੀ ਭਾਜੀ, Donkey ਨਾਲੋਂ ਵੀ ਜ਼ਿਆਦਾ।
ਹੁਣ ਮੈਂ ਇਹ ਗੱਲ ਪੁੱਛਣੀ ਆ ਭਾਜੀ, ਹਜੇ ਸਪੇਨ ਦੇ ਵਿੱਚ ਤੁਸੀਂ ਆਏ ਹੋ, ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ, ਜਾਂ europe ਵਿੱਚ ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਤੁਹਾਨੂੰ ਕਰਨਾ ਪਿਆ ਵਾ?
ਸਾਹਮਣਾ ਭਾਜੀ ਇਹ ਹੈ ਕਿ ਚਲੋ ਅਸੀਂ ਡੋਂਕੀਆਂ ਤਾਂ ਪਾਰ ਕਰਕੇ ਆ ਗਏ, ਕਿਸੇ ਤਰ੍ਹਾਂ ਮੁਸ਼ਕਿਲਾਂ ਪਾਰ ਕਰਕੇ ਆ ਗਏ ਜੀ, ਪਰ ਉਸ ਨਾਲੋਂ ਵੀ ਜ਼ਿਆਦਾ ਇੱਥੇ ਬੁਰਾ ਹੁੰਦਾ ਜੀ, ਕੱਚੇ ਬੰਦਿਆਂ ਨਾਲ ਬਹੁਤ ਮਾੜਾ ਹੋ ਰਿਹਾ ਜੀ।
ਜੀ।
ਅਤੇ ਆਪਾਂ ਨੂੰ ਇੱਥੇ ਕੰਮ ਹੀ ਨਹੀਂ ਮਿਲਦਾ ਭਾਜੀ। ਇੱਥੇ ਆਈਦਾ ਆ ਅਤੇ ਪਹਿਲੀ ਗੱਲ ਤਾਂ ਜਦੋਂ ਅਸੀਂ ਜਿਹੜੇ ਠੇਕੇਦਾਰ ਨਾਲ ਕੰਮ 'ਤੇ ਜਾਈਦਾ, ਇੱਥੇ ਪੱਕੇ ਬੰਦੇ ਨਾਲ ਲੱਗੇ ਹੁੰਦੇ ਆ, ਉਹ ਆਪਣੇ ਕੱਚੇ ਬੰਦਿਆਂ ਨੂੰ ਤਾਂ ਭਾਈ ਦੇਖ ਕੇ ਨਹੀਂ, ਕੰਮ ਕਰਕੇ ਨਹੀਂ ਜਰਦੇ ਹੈਗੇ ਆ ਜੀ।
ਜੀ।
ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ, ਘਰਾਂ ਦੇ ਵਿੱਚ ਰਹਿਣਾ ਪੈ ਰਿਹਾ, ਕੰਮ 'ਤੇ ਨਹੀਂ ਲਿਜਾਂਦੇ ਆ ਜੀ। ਇਸ ਕਰਕੇ ਭਾਈ ਕੱਚੇ ਬੰਦਿਆਂ ਦਾ ਬਹੁਤ ਬੁਰਾ ਹਾਲ ਆ ਤਾਂ।
ਅੱਛਾ, ਕੱਚੇ ਬੰਦਿਆਂ ਨੂੰ ਵੀ ਪਰੇਸ਼ਾਨੀਆਂ ਆਉਂਦੀਆਂ ਆ, ਜਿਹੜੇ ਇੱਥੇ ਦੇ ਲੋ ਲੋਕ ਆ, ਜਿਹੜੇ ਲੋਕਲ ਲੋਕ ਆ, ਜਿਹੜੇ ਉਹ ਜਦੋਂ ਨਵਾਂ ਬੰਦਾ ਆਉਂਦਾ ਆ ਤੇ ਉਹਨੂੰ ਤੰਗ ਪਰੇਸ਼ਾਨ ਕਰਦੇ ਆ।
ਹਾਂਜੀ ਹਾਂਜੀ। ਹਾਂਜੀ। ਤੰਗ ਪਰੇਸ਼ਾਨ ਕਰਦੇ, ਬਹੁਤ ਜ਼ਿਆਦਾ ਕੀਤਾ ਜਾਂਦਾ ਭਾਈ ਤੰਗ ਪਰੇਸ਼ਾਨ ਜੀ। ਉਹਨਾਂ ਦੀ ਇੱਥੇ ਸਪੇਨ ਦੇ ਵਿੱਚ ਜਿੱਦਾਂ ਤੁਹਾਨੂੰ ਪਤਾ ਹੀ ਆ ਭਾਜੀ, ਇੱਥੇ ਇੱਕ ਪਾਦਰੋਮੈਂਟ ਜਿਹੀ ਹੁੰਦੀ ਆ ਅਤੇ ਉਹ ਪਦਰੋਨਾਮੈਂਟ ਨਹੀਂ ਕੱਚਿਆਂ ਨੂੰ ਕਰਵਾ ਕੇ ਦਿੰਦੇ। ਕਈ ਚਾਰ ਚਾਰ ਪੰਜ ਪੰਜ ਮਹੀਨੇ ਵਿਚਾਰੇ ਆਏ ਆ, ਨਾ ਉਹਨਾਂ ਦੇ ਕੋਲ ਪੈਸੇ ਨਾ ਕੁਛ, ਰਹਿਣ ਨੂੰ ਰਿਹਾਇਸ਼ ਲੱਭਦੀ ਆ ਜੀ, ਅਤੇ ਉਹ ਪਾਦਰੋਮੈਂਟਾਂ ਦੀ ਤਨ ਵਧਾਈ ਜਾਂਦੇ, ਪੈਸੇ ਬੜੇ ਵਾਹਵਾ ਚੱਕੀ ਜਾਂਦੇ ਆ ਜੀ।
ਕਿੰਨੇ ਕਿੰਨੇ ਪੈਸੇ ਲੱਗਦੇ ਅੱਜ ਕੱਲ੍ਹ?
ਭਾਈ ਇਹ ਤਾਂ ਲੱਗਾ ਦਾ ਹੀ ਆ ਜੀ, ਕਈ ਹਜ਼ਾਰ ਵੀ ਲਈ ਜਾਂਦੇ ਆ, ਕਈ ਪੰਦਰਾਂ ਸੌ ਵੀ ਸਾਲ ਦਾ ਲਈ ਜਾਂਦੇ ਆ, ਅਤੇ ਕਈ ਜਿਨ੍ਹਾਂ ਦਾ ਜਿੱਦਾਂ ਸੂਤਰ ਲੱਗਦਾ ਉੱਦਾਂ ਦਾਅ ਲਾਈ ਜਾਂਦੇ ਆ ਆਪਣੇ ਬੰਦੇ ਜੀ।
ਚਲੋ
ਸਾਰੀ ਬਸ ਇਹ ਹੈ ਕਿ ਆਪਣੀ ਕਮਿਊਨਿਟੀ ਜਿਹੜੀ ਪੰਜਾਬੀ ਕਮਿਊਨਿਟੀ ਦੇ ਵਿੱਚ ਏਕਤਾ ਨਹੀਂ ਹੈਗੀ ਬਿਲਕੁਲ ਵੀ ਭਾਜੀ ਇੱਥੇ।
ਬਾਈ, ਬਾਈ ਨੇ ਦੱਸਿਆ ਜਿਹੜੀਆਂ ਗੱਲਾਂ, ਤੇ ਮੈਂ ਆਪਣੇ ਚੈਨਲ ਦੇ ਥਰੂ ਇਹੀ ਕਹਾਂਗਾ ਕਿ ਇੰਨੇ ਵੀ ਠੱਗ ਤੇ ਚੋਰ ਨਾ ਬਣੋ ਕਿ ਤੁਹਾਨੂੰ ਤੁਹਾਡਾ ਜ਼ਮੀਰ ਚੇਤਾ ਭੁੱਲ ਜਾਏ, ਤੁਹਾਨੂੰ ਤੁਹਾਡਾ ਅਤੀਤ ਚੇਤਾ ਭੁੱਲ ਜਾਏ, ਤੁਹਾਨੂੰ ਤੁਹਾਡਾ ਵਕਤ ਚੇਤਾ ਭੁੱਲ ਜਾਵੇ। ਕਹੇ ਟਾਈਮ ਤੁਸੀਂ ਵੀ ਕੱਚੇ ਸੀ।
ਹਾਂਜੀ, ਬਿਲਕੁਲ ਭਾਜੀ।
ਤੁਸੀਂ ਵੀ ਆ ਕੇ ਇੱਥੇ ਠੋਕਰਾਂ ਖਾਧੀਆਂ ਨੇ, ਤੁਸੀਂ ਪੇਪਰ ਲਏ ਨੇ, ਅੱਜ ਤੁਸੀਂ ਪੱਕੇ ਹੋ ਕੇ ਕਾਰੋਬਾਰੀ ਹੋ ਗਏ ਹੋ, ਬਿਜ਼ਨਸਮੈਨ ਹੋ ਗਏ ਹੋ ਜਾਂ ਚੰਗੇ ਕੰਮ ਤੇ ਲੱਗੇ ਹੋ, ਤੇ ਕੱਲ੍ਹ ਨੂੰ ਇਹਨਾਂ ਤੇ ਵੀ ਉਹੀ ਟਾਈਮ ਆਉਣਾ ਵਾ। ਤੇ ਪਰ ਕਹਿੰਦੇ ਹੁੰਦੇ ਆ, ਜ਼ਿੰਦਗੀ ਦੀ ਇੱਕ ਕਿਤਾਬ ਲਿਖੀ ਜਾਂਦੀ ਆ। ਜੋ ਬੰਦਾ ਜ਼ਿੰਦਗੀ ਦੇ ਵਿੱਚ ਬਤੀਤ ਕਰਦਾ ਆ, ਉਹ ਬੰਦੇ ਦੀ ਇੱਕ ਜ਼ਿੰਦਗੀ ਦਾ ਇਤਿਹਾਸ, ਬੰਦੇ ਦੀ ਇੱਕ ਜ਼ਿੰਦਗੀ ਦਾ ਉਹ ਸੱਚ, ਇੱਕ ਹੱਡ ਬੀਤੀ ਉਹ ਰਹਿ ਜਾਂਦੀ ਆ। ਜਿਵੇਂ ਬੰਦਾ ਪੰਜਾਬ ਤੋਂ ਚੱਲਦਾ, ਹਰ ਇੱਕ ਉਹ ਸਮਾਂ ਗੁਜ਼ਾਰਦਾ ਆ, ਉਹ ਸਮਾਂ ਦੁਬਾਰਾ ਨਹੀਂ ਆਉਂਦਾ, ਉਹ ਸਮਾਂ ਲੰਘਦਾ ਜਾਂਦਾ ਆ, ਪਰ ਉਹ ਸਮੇਂ ਦੇ ਵਿੱਚ ਕਿਹਨੇ ਤਸ਼ੱਦਦ ਕੀਤਾ ਆ,
ਨਹੀਂ ਆਉਂਦਾ ਭਾਜੀ। ਲੰਘਦਾ ਜਾਂਦਾ, ਹਾਂਜੀ। ਉਹ ਸਭ ਬੰਦੇ ਨੂੰ ਯਾਦ ਰਹਿੰਦਾ ਜੀ।
ਉਹ ਬੰਦੇ ਨੂੰ ਹਰ ਰਾਤ ਯਾਦ ਰਹਿੰਦੀ ਆ।
ਹਾਂਜੀ, ਉਹ ਹਰ ਇੱਕ ਪਲ ਯਾਦ ਰਹਿੰਦਾ ਭਾਜੀ, ਜਦੋਂ ਬੰਦਾ ਆਉਂਦਾ ਨਵਾਂ ਬੰਦਾ। ਅਤੇ ਚਲੋ ਹੈਲਪ ਵੀ ਕਰਦੇ, ਸਾਰੇ ਨਹੀਂ ਇੱਕੋ ਜਿਹੇ ਹੈਗੇ ਬੰਦੇ, ਆਪਣੇ ਕਰਦੇ ਹੈਲਪ ਵੀ ਕਰਦੇ ਜੀ ਕੱਚੇ ਬੰਦਿਆਂ ਦੀ ਬਹੁਤ।
ਜੀ।
ਪਰ ਵਿੱਚੋਂ ਤੁਹਾਨੂੰ ਪਤਾ ਜਿੱਥੇ ਸੌ ਦੇ ਵਿੱਚ ਜੇ ਪੰਜਾਹ ਪਰਸੈਂਟ ਗਲਤ ਆ ਤਾਂ ਪੰਜਾਹ ਪਰਸੈਂਟ ਸਹੀ ਵੀ ਬੰਦੇ ਹੈਗੇ ਆ ਜੀ, ਜਿਹੜੇ ਕਰਦੇ ਹੈਲਪ ਜੀ।
ਡੋਂਕੀਆਂ ਦੇ ਵਿੱਚ ਤਾਂ ਸਾਰੇ ਆਉਂਦੇ ਆ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਤੁਹਾਡੇ ਨਾਲ। ਤੇ ਇਹ ਗੱਲ ਆ ਕਿ ਸਮਾਂ ਜਿਹੜਾ ਵਾ ਉਹ ਸਮਰੱਥ ਆ ਤੇ ਬੰਦੇ ਨੂੰ ਹਰ ਇੱਕ ਗੱਲ ਉਹ ਯਾਦ ਰਹਿੰਦੀ ਆ ਸਾਰੀ ਜ਼ਿੰਦਗੀ। ਜਦੋਂ ਕਿਸੇ ਕੱਚੇ ਬੰਦੇ ਦੀ ਤੁਸੀਂ ਮਦਦ ਕਰਦੇ ਹੋ ਆਏ ਦੀ, ਉਹਨੂੰ ਵੀ ਯਾਦ ਰਹਿੰਦਾ ਵੀ ਮੇਰੀ ਕਿਸੇ ਨੇ ਬਾਂਹ ਫੜੀ ਸੀ। ਜਦੋਂ ਉਹ ਬੰਦਾ ਸਕਸੈਸਫੁਲ ਹੁੰਦਾ ਵਾ, ਤਰੱਕੀ ਕਰਦਾ ਆ, ਉਹ ਹਮੇਸ਼ਾ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਯਾਦ ਰੱਖਦਾ ਆ ਕਿ ਉਸ ਨੇ ਮਾੜਾ ਸਮਾਂ ਕੱਢਿਆ ਸੀਗਾ ਤੇ ਉਸ ਸਮੇਂ ਦੇ ਵਿੱਚ ਕਿਹਨਾਂ ਕਿਹਨਾਂ ਲੋਕਾਂ ਨੇ ਤੁਹਾਡੀ ਮਦਦ ਕੀਤੀ ਆ ਤੇ ਕਿਹਨਾਂ ਕਿਹਨਾਂ ਲੋਕਾਂ ਨੇ ਤੁਹਾਡੇ ਪੈ ਪੈਰ ਖਿੱਚੇ ਨੇ, ਕਿਹਨਾਂ ਕਿਹਨਾਂ ਲੋਕਾਂ ਨੇ ਤੁਹਾਨੂੰ ਫਸਾਇਆ ਆ। ਹੁਣ ਗੱਲ ਇਹ ਮੈਂ ਤਾਂ ਕਹਿ ਰਿਹਾ ਆ ਕਿਉਂਕਿ ਮੇਰੇ ਤੱਕ ਇਹ ਖਬਰ ਪਹੁੰਚੀ ਸੀ ਕਿ ਕੱਚੇ ਬੰਦੇ ਕੰਮ ਕਰਦੇ ਨੇ, ਆਪਣੇ ਹੀ ਕੁਝ ਬੰਦੇ ਉਹਨਾਂ ਨੂੰ ਫੜਾ ਦਿੰਦੇ ਨੇ ਤੇ ਕੱਚਿਆਂ ਬੰਦਿਆਂ ਦੀ ਇੰਸਪੈਕਸ਼ਨ ਕਰਾ ਦਿੰਦੇ ਨੇ।
ਫੜਾ ਦਿੰਦੇ।
ਜਦੋਂ ਸਾਡੇ ਤੱਕ ਉਹਨਾਂ ਦੀਆਂ ਫੋਟੋਆਂ ਤਸਵੀਰਾਂ ਆਉਣਗੀਆਂ, ਅਸੀਂ ਉਹਨਾਂ ਦੀਆਂ ਜ਼ਾਹਰ ਵੀ ਕਰਾਂਗੇ, ਕਿਉਂਕਿ ਸਪੇਨ ਦੀ ਜਿਹੜੀ ਕਿਤਾਬ ਆ ਤੇ ਉਹਦੇ ਵਿੱਚ ਉਹਨਾਂ ਦੇ ਨਾਂ ਜ਼ਿਕਰ ਹੋਣ, ਫੋਟੋਆਂ ਹੋਣ, ਗੱਦਾਰਾਂ ਦੇ ਨਾਂ ਤੋਂ ਜਾਣੇ ਜਾਣ। ਤੇ ਕਿਉਂਕਿ ਕੱਚਾ ਬੰਦਾ, ਕੱਚੇ ਕੋਈ ਵੀ ਨਹੀਂ ਆ, ਜਿਹਨੂੰ ਮਹਾਰਾਜ ਨੇ ਇੱਥੇ ਭੇਜਿਆ, ਮਾਂ ਦੀ ਕੁੱਖ ਚੋਂ ਜਨਮ ਲਿਆ, ਉਹ ਪੱਕਾ ਹੋ ਗਿਆ।
ਬਿਲਕੁਲ, ਹਾਂਜੀ। ਬਿਲਕੁਲ ਭਾਜੀ।
ਗੁਰੂ ਦੀ ਮਹਾਰਾਜ ਦੀ ਹਜ਼ੂਰੀ 'ਚ ਖੜ੍ਹੇ ਆਪਾਂ, ਹਨਾ।
ਹਾਂਜੀ।
ਤੇ ਬਾਕੀ ਗੱਲ ਇਹ ਆ ਬਾਈ, ਆਪਾਂ ਹੁਣ ਇਹ ਗੱਲ ਕਰਦੇ ਆ ਕਿ ਬਾਈ ਜਿਹੜਾ ਹੁਣ ਸਮਾਂ ਤੂੰ ਗਾਂਹ ਗੁਜ਼ਾਰਨਾ ਆ, ਪਰਮਾਤਮਾ ਤੈਨੂੰ ਵਧੀਆ ਕਰੇ।
ਹਾਂਜੀ। ਹਾਂਜੀ ਭਾਜੀ।
ਤੇ ਕੀ ਕਹਿਣਾ ਚਾਹੁੰਦਾ ਆਖਰ ਤੇ ਆਪਾਂ ਕੋਈ ਮੈਸੇਜ ਦੇ ਦਈਏ ਸਾਰਿਆਂ ਨੂੰ?
ਆਖਰ 'ਤੇ ਬਸ ਚਲੋ ਮੈਸੇਜ ਤਾਂ ਇਹ ਆ ਭਾਜੀ ਕਿ ਹੈਲਪ ਕਰੋ, ਜ਼ਰੂਰ ਕਰੋ। ਜਿੱਦਾਂ ਹੁਣ ਸਾਡੀ ਵੀ ਹੈਲਪ ਕੀਤੀ ਇੱਥੇ ਜਦੋਂ ਅਸੀਂ ਆਏ ਹਾਂ, ਹੈਲਪ ਜ਼ਰੂਰ ਕਰਨੀ ਚਾਹੀਦੀ, ਕੱਚੇ ਬੰਦਿਆਂ ਦੀ ਬਾਂਹ ਫੜਨੀ ਚਾਹੀਦੀ ਭਾਜੀ।
ਲਓ ਜੀ, ਕਰਦੇ ਹਾਂ ਤੁਹਾਡੇ ਨਾਲ ਅਗਲੇ ਐਪੀਸੋਡ ਦੇ ਵਿੱਚ ਅਗਲੀ ਗੱਲਬਾਤ। ਮੈਂ ਤੁਹਾਡਾ ਅਮਰੀਕ ਸਿੰਘ, ਪੰਜਾਬ ਤੋਂ ਸਪੇਨ।